ਆਮ ਆਦਮੀ ਪਾਰਟੀ ਆਗੂ ਸੰਜੇ ਸਿੰਘ ਖਿਲਾਫ ਮਾਨਹਾਨੀ ਕੇਸ ਮਾਮਲੇ 'ਚ ਅਕਾਲੀ ਆਗੂ ਬਿਕਰਮ ਮਜੀਠੀਆ ਅੱਜ ਅੰਮ੍ਰਿਤਸਰ ਕੋਰਟ 'ਚ ਪੇਸ਼ ਹੋਏ। ਆਪ ਆਗੂ ਸੰਜੇ ਸਿੰਘ ਖਿਲਾਫ ਬਿਕਰਮ ਮਜੀਠੀਆ ਨੇ ਮਾਨਹਾਨੀ ਦਾ ਕੇਸ ਦਰਜ ਕੀਤਾ ਹੋਇਆ ਹੈ। ਅਦਾਲਤ ਨੇ ਚੌਵੀ ਅਕਤੂਬਰ ਨੂੰ ਸੰਜੇ ਸਿੰਘ ਤੇ ਬਿਕਰਮ ਮਜੀਠੀਆ ਨੂੰ ਦੁਬਾਰਾ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਇਸ ਦੌਰਾਨ ਬਿਕਰਮ ਮਜੀਠੀਆ ਨੇ ਆਪ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਸਿੱਧੇ ਤੌਰ ਤੇ ਪੰਚਾਇਤੀ ਚੋਣਾਂ 'ਚ ਸਰਕਾਰ ਸ਼ਰੇਆਮ ਧੱਕੇਸ਼ਾਹੀ ਕਰ ਰਹੀ ਹੈ ਤੇ ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਾ ਰਹੇ ਨੇ। ਨਾਲ ਹੀ ਬਿਕਰਮ ਮਜੀਠੀਆ ਨੇ ਕਿਹਾ ਕਿ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਰਿੰਦਾ ਤੇ ਲੰਡਾ ਗੈਂਗਸਟਰਾਂ ਦੀ ਮਦਦ ਦੇ ਨਾਲ ਆਮ ਆਦਮੀ ਪਾਰਟੀ ਆਪਣੇ ਸਰਪੰਚ ਬਣਾ ਰਹੀ ਹੈ। ਜੇਲ੍ਹਾਂ 'ਚੋਂ ਫੋਨ ਕਰਕੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਬਿਕਰਮ ਮਜੀਠੀਆ ਨੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਬਾਰੇ ਬੋਲਦਿਆਂ ਕਿਹਾ ਕਿ ਸੁੱਖੀ ਰੰਧਾਵਾ ਪ੍ਰੈਸ ਕਾਨਫਰੰਸਾਂ ਕਰਕੇ ਕਹਿ ਰਿਹਾ ਕਿ ਉਹਨਾਂ ਨੂੰ ਗੈਂਗਸਟਰਾਂ ਤੋਂ ਖਤਰਾ ਹੈ। ਉਹਨਾਂ ਕਿਹਾ ਕਿ ਸੁੱਖੀ ਰੰਧਾਵਾ ਨੂੰ ਕੁਝ ਹੋ ਨਾ ਜਾਵੇ, ਮੈਂ ਅਜੇ ਉਸ ਨਾਲ ਹਿਸਾਬ ਕਰਨਾ ਹੈ। ਇਹ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਦੀ ਗੱਲ ਕਰਦਾ ਹੈ ਤੇ ਮੈਂ ਦੱਸਦਾ, ਜੱਗੂ ਭਗਵਾਨਪੁਰੀਆ ਦਾ ਪਰਿਵਾਰ ਵੀ ਬਹੁਤ ਸਿਆਣਾ, ਜਿਹੜੀ ਸਰਕਾਰ ਹੁੰਦੀ ਹੈ ਉਸੇ ਸਰਕਾਰ ਵੱਲੋਂ ਚਲੇ ਜਾਂਦੇ ਨੇ।
ਇਹ ਉਹੀ ਕੇਸ ਹੈ ਜਿਹਦੇ 'ਚ ਅਰਵਿੰਦ ਕੇਜਰੀਵਾਲ ਨੇ ਹੱਥ ਜੋੜ ਕੇ ਦਾਸ ਕੋਲੋਂ ਮਾਫੀ ਮੰਗੀ ਸੀ। ਇਹ ਉਹੀ ਕੇਸ ਹੈ ਜਿਹਦੇ 'ਚ ਆਸ਼ੀਸ਼ ਖੈਤਾਨ ਨੇ ਹੱਥ ਜੋੜ ਕੇ ਦਾਸ ਤੋਂ ਮਾਫੀ ਮੰਗੀ ਸੀ। ਔਰ ਇਹਦੇ 'ਚ ਜਿਹੜੇ ਤੀਜੇ ਅਕਿਊਜ਼ਡ ਨੇ, ਉਹ ਸੰਜੇ ਸਿੰਘ, ਉਹ ਕਿਉਂਕਿ ਤੁਹਾਨੂੰ ਵੀ ਪਤਾ ਹੈ ਵਿੱਚ ਅੰਦਰ ਵੀ ਹੋ ਗਏ, ਪਤਾ ਨਹੀਂ ਅੱਜ ਕੱਲ੍ਹ ਅੰਦਰ ਨੇ ਕਿ ਬਾਹਰ ਨੇ, ਮਗਰ ਉਹ ਬੜੇ ਲੰਮੇ ਸਮੇਂ ਤੋਂ ਇੱਥੇ ਤਰੀਕ ਤੇ ਆ ਨਹੀਂ ਰਹੇ। ਮੈਂ ਅੱਜ ਵੀ ਆਨਰੇਬਲ ਜੱਜ ਸਾਹਿਬ ਨੂੰ, ਸਾਡੇ ਵਕੀਲ ਸਾਹਿਬਾਨਾਂ ਨੇ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਕੇਸ ਉਹਨਾਂ ਤੇ ਡੈਫੇਮੇਸ਼ਨ ਦਾ ਮੈਂ ਕੀਤਾ ਔਰ ਮੈਨੂੰ ਪੂਰੀ ਆਸ ਹੈ ਔਰ ਪੂਰੀ ਉਮੀਦ ਹੈ ਕਿ ਜਿਵੇਂ ਇਹਨਾਂ ਦੇ ਨਾਲ ਦੇ ਸਾਥੀ ਅਰਵਿੰਦ ਕੇਜਰੀਵਾਲ ਔਰ ਆਸ਼ੀਸ਼ ਖੈਤਾਨ ਮੇਰੇ ਕੋਲੋਂ ਮਾਫੀ ਮੰਗ ਕੇ ਆਪਦੀ ਗਲਤੀ ਨੂੰ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ ਸੁਧਾਰਨ ਵਾਸਤੇ, ਤੇ ਦਾਸ ਨੇ ਉਹ ਮੌਕਾ ਦਿੱਤਾ। ਹਾਲ ਇਹਦੇ ਵੀ ਉਹੀ ਹੋਣੇ ਆ ਅਖੀਰ 'ਚ। ਸੋ ਉਹਦੀ ਤਰੀਕ ਸੀ ਅੱਜ, ਉਸ 'ਚ ਅੱਜ ਪੇਸ਼ ਹੋਏ।
ਪੰਚਾਇਤੀ ਚੋਣਾਂ
ਔਰ ਲਾਸਟ ਟਾਈਮ ਵੀ ਜਦ ਮੈਂ ਇੱਥੇ ਆਇਆ ਸੀ, ਮੈਂ ਤੁਹਾਨੂੰ ਸਪਸ਼ਟ ਕੀਤਾ ਸੀਗਾ ਕਿ ਕਿਵੇਂ ਮੈਨੂੰ ਆਨਰੇਬਲ ਕੋਰਟ ਜਿਹੜੇ ਮੇਰੇ ਕੇਸ ਆਮ ਆਦਮੀ ਪਾਰਟੀ ਨਾਲ ਚੱਲਦੇ ਨੇ, ਉਹ ਜਦੋਂ ਵੀ ਉਹ ਤਰੀਕ ਹੁੰਦੀ ਹੈ ਤੇ ਕਿਵੇਂ ਨਾ ਕਿਵੇਂ ਤਰੀਕ ਆ ਉਸੇ ਤਰੀਕ ਤੇ ਮੈਨੂੰ ਹੋਰ ਸਿੱਟ ਕੋਲੋਂ ਸਮਨ ਕਰਾ ਲਏ ਜਾਂਦੇ ਕਿ ਇਹ ਪਹੁੰਚੇ ਨਾ। ਸੋ ਅੱਜ ਇਹ ਸਾਰੇ ਮੈਟਰ 'ਚ ਅੱਜ ਪੇਸ਼ ਹੋਏ ਆ ਔਰ ਮੈਂ ਚਾਹੂੰਗਾ ਕਿ ਔਰ ਕੋਰਟ ਨੇ, ਆਨਰੇਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਪੇਸ਼ ਹੋਇਓ ਅਗਲੀ ਵਾਰੀ, ਕਿਉਂਕਿ ਮੈਨੂੰ ਲੱਗਦਾ ਸਤਾਨਵੇਂ ਵਾਰੀ ਚੋਂ ਸ਼ਾਇਦ ਚਾਰ ਵਾਰੀ ਜਾਂ ਤਿੰਨ ਵਾਰੀ ਪੇਸ਼ ਹੋਏ।
ਕੋਰਟ ਕੋਰਟ ਨੇ ਡਾਇਰੈਕਸ਼ਨ ਦਿੱਤੀ ਅਗਲੀ ਡੇਟ ਤੇ।
ਸੋ ਘਬਰਾਹਟ ਹੈ ਉਹਨਾਂ ਨੂੰ, ਕੀ ਹੈ, ਘਬਰਾਓ ਨਾ ਭਾਈ, ਮੈਂ ਹੱਥ ਫੜ ਕੇ ਲੈ ਆਉਂਗਾ, ਆਓ ਸਾਹਮਣੇ ਪੇਸ਼ ਹੋ ਤੇ ਦੋ ਦੋ ਹੱਥ ਦੋ ਦੋ ਗੱਲਾਂ ਸਾਹਮਣੇ ਬਹਿ ਕੇ ਕਰੀਏ।
ਪੰਚਾਇਤੀ ਚੋਣਾਂ ਦੇਖ ਰਹੇ ਹਾਂ ਜੀ, ਕਾਫੀ ਗੁੰਡਾਗਰਦੀ ਹੋਈ ਹੈ, ਸਿਰ ਪਾਟੇ ਨੇ, ਲੋਕ ਆਪਸ ਦੇ ਵਿੱਚ ਭਿੜੇ ਹਨ। ਇਹਦੇ ਲਈ ਸਿੱਧੇ ਤੌਰ ਦੇ ਉੱਤੇ ਪ੍ਰਸ਼ਾਸਨ ਦਾ ਫੇਲੀਅਰ ਮੰਨਿਆ ਜਾ ਰਿਹਾ, ਸਰਕਾਰ ਦਾ ਫੇਲੀਅਰ ਮੰਨਿਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਤੇ ਤੁਸੀਂ?
ਮੇਰਾ ਵੀਰ, ਇੱਕ ਮੈਂ ਅੱਜ ਬੜੀ ਸਪਸ਼ਟ ਐਂਡ ਕਲੀਅਰ ਐਲੀਗੇਸ਼ਨ ਨਾ ਸਮਝਿਓ, ਇਹ ਮੈਂ ਕਲੀਅਰਲੀ ਕਹਿ ਰਿਹਾ ਤੁਹਾਨੂੰ ਕਿ ਇਸ ਪੰਚਾਇਤੀ ਚੋਣਾਂ 'ਚ ਪੰਜਾਬ ਦੇ ਸਾਢੇ ਤੇਰਾਂ ਹਜ਼ਾਰ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਲੋਕਤੰਤਰ ਦੀ ਜਿਹੜੀ ਬੇਸਿਕ ਪ੍ਰਕਿਰਿਆ ਹੈ ਵੋਟਾਂ ਪਾਉਣ ਦੀ, ਉਹਦੇ ਤੋਂ ਵਾਂਝੇ ਵੀ ਰੱਖਿਆ ਜਾ ਰਿਹਾ ਔਰ ਕਰੋੜਾਂ ਰੁਪਏ ਦੀ ਕਰੋੜਾਂ ਰੁਪਏ ਦੀ ਕਮਾਈ ਕੀਤੀ ਜਾ ਰਹੀ ਹੈ। ਸਰਪੰਚੀਆਂ ਨੂੰ, ਪੰਚੀਆਂ ਨੂੰ ਵੇਚਿਆ ਜਾ ਰਿਹਾ। ਔਰ ਹਰ ਬਲਾਕ ਦੀ ਮੈਂ ਅੱਜ ਕਹਿ ਰਿਹਾ, ਇਹ ਕਹਿੰਦੇ ਨਾ ਕੱਟੜ ਇਮਾਨਦਾਰ, ਇਹਨਾਂ ਤੋਂ ਕੱਟੜ ਬੇਈਮਾਨ ਲੋਕ ਕੋਈ ਨਹੀਂ। ਮਜੀਠਾ ਬਲਾਕ ਔਰ ਤਰਸਿੱਕਾ ਬਲਾਕ ਜੇ ਮੈਂ ਕਹਿ ਦਿਆਂ, ਬਟ ਵੀ ਜੇ ਵਿਜੀਲੈਂਸ ਦੀ ਇਨਕੁਆਇਰੀ ਬੀਡੀਓ ਅਮਨਦੀਪ ਤੇ ਗੁਰਪ੍ਰਤਾਪ ਦੀ ਹੋ ਜੇ ਔਰ ਹਲਫੀਆ ਬਿਆਨ ਲੋਕ ਦੇਣ ਨੂੰ ਤਿਆਰ ਹੋਣਗੇ ਜੇ ਸਰਕਾਰ ਉਹਨਾਂ ਦੀ ਉਹਨਾਂ ਨੂੰ ਡਰਾਵੇ ਧਮਕਾਵੇ ਨਾ। ਲੱਖਾਂ ਰੁਪਈਆ ਲੈ ਕੇ ਰਿਜ਼ਰਵ, ਡੀ ਰਿਜ਼ਰਵ, ਰੈਜ਼ਰਵੇਸ਼ਨ ਦੇ ਉੱਤੇ ਖੇਡ ਔਰ ਕਾਗਜ਼ ਦੀ ਪ੍ਰਕਿਰਿਆ ਨੂੰ ਕਾਗਜ਼ ਉਡਾਉਣ ਤੱਕ ਦੇ ਇਹ ਚੱਕਰ 'ਚ ਲੱਖਾਂ ਰੁਪਏ ਦਾ ਲੈਣ ਦੇਣ ਹੋ ਰਿਹਾ। ਔਰ ਸਾਰੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਇਹ ਨੌ ਦੀ ਵੋਟ ਹੈ, ਇਹ ਲੋਕਤੰਤਰ ਦਾ ਕੋਝਾ ਮਜ਼ਾਕ ਉਡਾਇਆ ਗਿਆ, ਇਹ ਡਿਕਟੇਟਰਸ਼ਿਪ ਹੈ ਔਰ ਪੈਸੇ ਦਾ ਜ਼ੋਰ ਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਪੈਸਾ ਹੀ ਚੱਲਿਆ ਔਰ ਰੱਜ ਕੇ ਇਹਦੇ 'ਚ ਲੁੱਟ ਖਸੁੱਟ ਲੋਕਾਂ ਦੀ ਕੀਤੀ ਗਈ ਹੈ। ਔਰ ਜੋ ਮਾਰ ਕਟਾਈ ਹੋਈ ਹੈ, ਕਈ ਬਲਾਕ ਤਾਂ ਇਹੋ ਜਿਹੇ ਨੇ ਜਿੱਥੇ ਮੇਰੇ ਕੋਲ ਖਬਰ ਆਈ ਹੈ ਕਿ ਕਾਗਜ਼ ਹੀ ਮੈਨੂੰ ਲੱਗਦਾ ਦਸ ਪਰਸੈਂਟ ਆਪੋਜੀਸ਼ਨ ਨੇ ਦਾਖਲ ਕੀਤੇ, ਬਾਕੀ ਨੇ ਕੀਤੇ ਨਹੀਂ। ਫਿਰ ਦੋ ਸਾਲ ਦੀ ਦੇਰੀ ਕਿਉਂ ਪੰਚਾਇਤ ਦੀ ਇਲੈਕਸ਼ਨ? ਜੇ ਇਸ ਤਰ੍ਹਾਂ ਧੱਕੇਸ਼ਾਹੀ ਕਰਨੀ ਸੀ, ਗੈਂਗਸਟਰ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਆ ਲੰਡਾ, ਰਿੰਦਾ, ਹੈਪੀ, ਇਸ ਜਿੰਨੇ ਗੈਂਗਸਟਰ ਨੇ ਇਹ ਫੋਨ ਕਰ ਕਰਕੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਡਰਾਇਆ ਤੇ ਧਮਕਾਇਆ ਤੇ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੀਤੀ ਔਰ ਲੱਖਾਂ ਰੁਪਈਆ ਉਹਦੇ 'ਚ ਫੇਰ ਚੱਲਿਆ। ਇਹ ਹਾਲਾਤ ਨੇ।
ਸੁੱਖੀ ਰੰਧਾਵਾ ਵੀ ਕਹਿੰਦੇ ਵੀ ਗੈਂਗਸਟਰਾਂ ਤੋਂ ਖਤਰਾ ਉਹਨਾਂ ਨੂੰ।
ਨਹੀਂ, ਸੁੱਖੀ ਨੂੰ ਖਤਰਾ ਹੈ ਕਿ ਨਹੀਂ? ਵੈਸੇ ਉਹ ਮੈਂ ਵੇਖ ਰਿਹਾ ਸੀ ਕੱਲ੍ਹ ਉਹਦੀ ਗੱਲ ਕਰਨ ਡਿਆ ਸੀਗਾ, ਖਤਰਾ ਤਾਂ ਭਾਊ ਤੈਨੂੰ ਵੀ ਆ ਉਹਦੇ ਤੋਂ, ਵੈਸੇ ਗੱਲ ਕਰਦੇ ਸੁੱਖੀ ਨੂੰ ਕੁਝ ਹੋ ਨਾ ਜਾਵੇ ਕਿਉਂਕਿ ਇਹਦੇ ਨਾਲ ਮੈਂ ਹਿਸਾਬ ਕਰਨਾ। ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਸੁੱਖੀ ਰੰਧਾਵਾ ਤਾਂ ਕੱਲ੍ਹ ਪਰਸੋਂ ਮੈਂ ਵੇਖਣ ਡਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ, ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਜਦ ਇਹ ਉਹਦੇ ਗਲ 'ਚ ਸਰੋਪਾ ਪਾਉਂਦਾ ਸੀ। ਹੁਣ ਅਸਲ 'ਚ ਜੱਗੂ ਭਗਵਾਨਪੁਰੀਆ ਦਾ ਟੱਬਰ ਬੜਾ ਸਿਆਣਾ, ਪਿਛਲੇ ਪੰਜ ਸਾਲ ਉਹ ਸੁੱਖੀ ਨਾਲ ਰਹੇ ਆ, ਹੁਣ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ, ਮਗਰ ਗੈਂਗਸਟਰਾਂ ਦਾ ਬੋਲਬਾਲਾ ਇਸ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ, ਜੇਲ੍ਹਾਂ 'ਚ ਫੋਨ ਜਾ ਰਹੇ ਆ। ਤੁਸੀਂ ਇਹ ਵੇਖੋ, ਜਿੱਥੇ ਕੋਈ ਫੋਨ ਅਲਾਊਡ ਨਹੀਂ, ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹਦੇ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਚ, ਮਗਰ ਡਰਦੇ ਕਈ ਦੇਣਾ ਵੀ ਨਹੀਂ ਚਾਹੁੰਦੇ, ਕਹਿੰਦੇ ਤੁਹਾਨੂੰ ਦਿਨ ਨਹੀਂ ਚਾਰ ਟੱਪਣ ਦੇਵਾਂਗੇ।
ਮਜੀਠੀਆ ਸਾਹਿਬ, ਇੱਕ ਆਖਰੀ ਸਵਾਲ ਹੈ। ਭਗਵੰਤ ਸਿੰਘ ਮਾਨ ਹੋਰਾਂ ਦੀ ਅਸੀਂ ਗੱਲ ਕਰ ਲਈਏ, ਸੀਐਮ ਪੰਜਾਬ ਦੀ, ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਧਵਾ ਨੂੰ ਲਾਹ ਦਿੱਤਾ ਗਿਆ ਹੈ, ਉਸ ਤੋਂ ਬਾਅਦ ਬਲਤੇਜ ਪੰਨੂ ਹੋਰਾਂ ਨੂੰ ਲਾਹ ਦਿੱਤਾ ਗਿਆ ਹੈ, ਓਐਸਡੀ ਜਿਹੜੇ ਨੇ ਉਹਨਾਂ ਦੇ ਲਾਹੁਣ ਦੀ ਕਗਾਰ ਤੇ ਨੇ।
ਹੂੰ
ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਜੀ?
ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ ਯਾਰ, ਐਡਵਾਈਜ਼ਰ ਜੇ ਲੱਥਣ ਦੇ ਆ। ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਇਹ ਹਲੇ ਦੇਖਣ ਦੀ ਗੱਲ ਆ, ਲਾ ਦੇਣਾ ਉਹਨੂੰ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ, ਉਹਦੇ ਓਐਸਡੀ ਨੇ। ਉਹਨੇ ਕਰੋੜਾਂ ਦਾ ਹਵਾਲਾ, ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ, ਇਹ ਕਈ ਭੱਜਣੇ ਆ। ਪੰਨੂ ਵੀ ਆਪ ਐਨ ਆਰ ਆਈ ਆ, ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟਰਾਂਸਪਲਾਂਟ ਪਹਿਲਾਂ ਹੋਊਗਾ, ਗੱਲ ਤਾਂ ਇੰਨੀ ਵੇਖਣ ਵਾਲੀ ਹੈ। ਇਹ ਉਹੀ ਕੇਸ ਹੈ ਜਿਹਦੇ 'ਚ ਅਰਵਿੰਦ ਕੇਜਰੀਵਾਲ ਨੇ ਹੱਥ ਜੋੜ ਕੇ ਦਾਸ ਕੋਲੋਂ ਮਾਫੀ ਮੰਗੀ ਸੀ। ਇਹ ਉਹੀ ਕੇਸ ਹੈ ਜਿਹਦੇ 'ਚ ਆਸ਼ੀਸ਼ ਖੈਤਾਨ ਨੇ ਹੱਥ ਜੋੜ ਕੇ ਦਾਸ ਤੋਂ ਮਾਫੀ ਮੰਗੀ ਸੀ। ਔਰ ਇਹਦੇ 'ਚ ਜਿਹੜੇ ਤੀਜੇ ਅਕਿਊਜ਼ਡ ਨੇ ਉਹ ਸੰਜੇ ਸਿੰਘ, ਉਹ ਕਿਉਂਕਿ ਤੁਹਾਨੂੰ ਵੀ ਪਤਾ ਹੈ ਵਿੱਚ ਅੰਦਰ ਵੀ ਹੋ ਗਏ, ਪਤਾ ਨਹੀਂ ਅੱਜ ਕੱਲ੍ਹ ਅੰਦਰ ਨੇ ਕਿ ਬਾਹਰ ਨੇ, ਮਗਰ ਉਹ ਬੜੇ ਲੰਮੇ ਸਮੇਂ ਤੋਂ ਇੱਥੇ ਤਰੀਕ ਤੇ ਆ ਨਹੀਂ ਰਹੇ। ਮੈਂ ਅੱਜ ਵੀ ਆਨਰੇਬਲ ਜੱਜ ਸਾਹਿਬ ਨੂੰ, ਸਾਡੇ ਵਕੀਲ ਸਾਹਿਬਾਨਾਂ ਨੇ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਕੇਸ ਉਹਨਾਂ ਤੇ ਡੈਫੇਮੇਸ਼ਨ ਦਾ ਮੈਂ ਕੀਤਾ ਔਰ ਮੈਨੂੰ ਪੂਰੀ ਆਸ ਹੈ ਔਰ ਪੂਰੀ ਉਮੀਦ ਹੈ ਕਿ ਜਿਵੇਂ ਇਹਨਾਂ ਦੇ ਨਾਲ ਦੇ ਸਾਥੀ ਅਰਵਿੰਦ ਕੇਜਰੀਵਾਲ ਔਰ ਆਸ਼ੀਸ਼ ਖੈਤਾਨ ਮੇਰੇ ਕੋਲੋਂ ਮਾਫੀ ਮੰਗ ਕੇ ਆਪਦੀ ਗਲਤੀ ਨੂੰ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ ਸੁਧਾਰਨ ਵਾਸਤੇ, ਤੇ ਦਾਸ ਨੇ ਉਹ ਮੌਕਾ ਦਿੱਤਾ। ਹਾਲ ਇਹਦੇ ਵੀ ਉਹੀ ਹੋਣੇ ਆ ਅਖੀਰ 'ਚ। ਸੋ ਉਹਦੀ ਤਰੀਕ ਸੀ ਅੱਜ, ਉਸ 'ਚ ਅੱਜ ਪੇਸ਼ ਹੋਏ।
ਪੰਚਾਇਤੀ ਚੋਣਾਂ
ਔਰ ਲਾਸਟ ਟਾਈਮ ਵੀ ਜਦ ਮੈਂ ਇੱਥੇ ਆਇਆ ਸੀ, ਮੈਂ ਤੁਹਾਨੂੰ ਸਪਸ਼ਟ ਕੀਤਾ ਸੀਗਾ ਕਿ ਕਿਵੇਂ ਮੈਨੂੰ ਆਨਰੇਬਲ ਕੋਰਟ ਜਿਹੜੇ ਮੇਰੇ ਕੇਸ ਆਮ ਆਦਮੀ ਪਾਰਟੀ ਨਾਲ ਚੱਲਦੇ ਨੇ, ਉਹ ਜਦੋਂ ਵੀ ਉਹ ਤਰੀਕ ਹੁੰਦੀ ਹੈ ਤੇ ਕਿਵੇਂ ਨਾ ਕਿਵੇਂ ਤਰੀਕ ਆ ਉਸੇ ਤਰੀਕ ਤੇ ਮੈਨੂੰ ਹੋਰ ਸਿੱਟ ਕੋਲੋਂ ਸਮਨ ਕਰਾ ਲਏ ਜਾਂਦੇ ਕਿ ਇਹ ਪਹੁੰਚੇ ਨਾ। ਸੋ ਅੱਜ ਇਹ ਸਾਰੇ ਮੈਟਰ 'ਚ ਅੱਜ ਪੇਸ਼ ਹੋਏ ਆ ਔਰ ਮੈਂ ਚਾਹੂੰਗਾ ਕਿ ਔਰ ਕੋਰਟ ਨੇ, ਆਨਰੇਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਪੇਸ਼ ਹੋਇਓ ਅਗਲੀ ਵਾਰੀ, ਕਿਉਂਕਿ ਮੈਨੂੰ ਲੱਗਦਾ ਸਤਾਨਵੇਂ ਵਾਰੀ ਚੋਂ ਸ਼ਾਇਦ ਚਾਰ ਵਾਰੀ ਜਾਂ ਤਿੰਨ ਵਾਰੀ ਪੇਸ਼ ਹੋਏ।
ਕੋਰਟ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ
ਸੋ ਘਬਰਾਹਟ ਹੈ ਉਹਨਾਂ ਨੂੰ ਕੀ ਹੈ, ਘਬਰਾਓ ਨਾ ਭਾਈ, ਮੈਂ ਹੱਥ ਫੜ ਕੇ ਲੈ ਆਉਂਗਾ, ਆਓ ਸਾਹਮਣੇ ਪੇਸ਼ ਹੋ ਤੇ ਦੋ ਦੋ ਹੱਥ ਦੋ ਦੋ ਗੱਲਾਂ ਸਾਹਮਣੇ ਬਹਿ ਕੇ ਕਰੀਏ।